ਬਾਬੇ ਦੀ ਹੱਟੀ ਨੇ ਸੂਟਾਂ ਦੇ ਰੇਟਾਂ 'ਚ ਪਟਾਕੇ ਪਾਤਿਆ। ਦੀਵਾਲੀ ਤੋਂ ਪਹਿਲਾਂ ਹੀ ਤਾੜ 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 ਹੋਣ ਲੱਗ ਪਈ ਆ। ਆਹ ਦੇਖ ਲਓ, ਪੰਜ ਪੰਜ ਸੌ ਛੇ ਛੇ ਸੌ ਦੇ ਸੂਟ ਤੁਸੀਂ ਲੈਂਦੇ ਹੋ ਸ਼ੋਰੂਮਾਂ 'ਚ, ਬਾਬੇ ਦੀ ਹੱਟੀ ਦੋ ਸੌ ਰੁਪਏ ਦੇ ਰਹੀ ਆ।
ਆਹ ਦੇਖੋ ਭਾਜੀ ਪੀਸ, ਪੂਰੇ ਪੰਜਾਬ ਦਾ ਧਮਾਕਾ। ਆਹ ਸੂਟ ਕਰੇਬ ਦਾ, ਚੁੰਨੀ ਨਾਲ ਕਢਾਈ ਔਰਗੈਂਜ਼ਾ ਵੀ, ਇਹ ਵੀ ਮੈਂ ਦੇਣ ਲੱਗਾ ਦੋ ਸੌ ਰੁਪਏ। ਰੇਟਾਂ ਦੀਆਂ ਪਟਾਕੇ ਪਾਉਣ ਲੱਗਾ। ਉਹ ਪਾੜਾ ਸਿਲਕ ਦਾ ਸੂਟ ਪੰਜ ਮੀਟਰ, ਚੁੰਨੀ ਨਾਲ ਫੁੱਲ ਪਿਓਰ, ਉਹ ਪਾੜਾ ਢਾਈ ਸੌ ਰੁਪਏ ਲੋ।
ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਛੇ ਛੇ ਸੱਤ ਸੱਤ ਸੌ ਦੇ ਸੂਟ ਆ, ਬਾਬੇ ਦੀ ਹੱਟੀ ਨੇ ਢਾਈ ਢਾਈ ਸੌ 'ਚ ਕਰਦੇ। ਦੇਖੋ, ਜਿਹੜਾ ਬਾਜ਼ਾਰ 'ਚ ਅੱਠ ਅੱਠ ਸੌ ਦਾ ਸੂਟ ਬਾਬੇ ਦੀ ਹੱਟੀ ਨੇ ਸਾਢੇ ਤਿੰਨ ਸੌ 'ਚ ਕਰਤਾ, ਸੱਤ ਸੌ ਦੇ ਦੋ।
ਆਹ ਲੁੱਕ ਦੇਖੋ ਤੇ ਆਹ ਦੁਪੱਟਾ ਦੇਖੋ ਫੁੱਲ ਪਿਓਰ ਦਾ, ਅੱਠ ਪਚਾਨਵੇਂ ਦਾ ਸੂਟ, ਧਮਾਕੇ ਦਾ ਰੇਟ ਚੱਕੋ ਪੰਜ ਸੌ ਰੁਪਏ।
ਹਾਂਜੀ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡਾ ਮੌਕਾ ਲੈ ਜਾਓ। ਰੀਸੇਲਰੋਂ, ਦੁਕਾਨਦਾਰੋਂ, ਫੇਰੀ ਦਾ ਕੱਪੜਾ ਵੇਚਣਾ, ਚਾਹੇ ਵਿਆਹ ਸ਼ਾਹੀ ਦਾਜ ਵੀ ਦਾ ਕੱਪੜਾ, ਸਾਰਿਆਂ ਨੂੰ ਖੁੱਲਾ ਸੱਦਾ।
ਪਿਓਰ ਵਿਸਕੋਸ ਦੇ ਸੂਟ ਸਾਢੇ ਚਾਰ ਸੌ ਰੁਪਏ ਕਰਤੇ ਜੇ, ਲੈ ਜਾਓ।
ਬਾਰ-ਬਾਰ ਦੱਸ ਰਿਹਾ, ਇਕੱਤੀ ਅਗਸਤ, ਇਕੱਤੀ ਅਗਸਤ ਤੋਂ ਪਹਿਲਾਂ ਆ ਜਾਓ।
ਆਹ ਚੱਕੀ ਚੱਲੋ,
ਆ ਸੂਟ ਚੈੱਕ ਕਰ ਲਓ, ਫੋਟੋ ਖਿੱਚ ਲਓ, ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਨਹੀਂ।
ਇੱਕ ਅੱਧਾ ਸੂਟ ਨਹੀਂ ਭਾਜੀ। ਆ ਦੇਖੋ,
ਬਾਬੇ ਦੀ ਹੱਟੀ ਨੇ ਪੰਦਰਾਂ ਸੌ ਚ ਕਰਤਾ ਸੂਟ ਇਹ।
ਆਹ ਜਿਹੜਾ ਬਾਜ਼ਾਰ 'ਚ ਬਾਈ ਸੌ ਪੱਚੀ ਸੌ ਮਿਲਦਾ, ਆਹ ਦੇਖੋ ਇਹਨਾਂ ਨੇ ਵੀ ਖਿੱਚ ਲਿਆ ਪੰਦਰਾਂ ਸੌ ਦਾ ਕਹਿ ਕੇ, ਪਰ ਆਪਾਂ ਪੰਦਰਾਂ ਸੌ ਦੇ ਨਾਲ ਆਪਾਂ ਹਜ਼ਾਰ ਦਾ ਦੇਣਾ। ਲੈ ਜਾਓ,
ਲਓ, ਇਹ ਤਾਂ ਲੋਟਰੀ ਲੱਗ ਗਈ। ਨਾਲ ਦਾ ਜੰਮਿਆ ਭੈਣ ਭਰਾ ਨਹੀਂ ਕੋਈ ਸਾਥ ਦਿੰਦਾ ਜਿੰਨਾ ਬਾਬੇ ਦੀ ਹੱਟੀ ਨੇ ਜ਼ਿੰਮੇਵਾਰੀ ਚੱਕ ਲਈ ਆ। ਕੱਪੜਾ ਜਿੰਨਾ ਮਰਜ਼ੀ ਲੈ ਜਾਓ, ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਹੀ ਤੁਹਾਡਾ, ਨਹੀਂ ਵਿਕਿਆ ਤਾਂ ਸਾਨੂੰ ਵਾਪਸ ਦੇ ਕੇ ਨਵਾਂ ਲੈ ਜਾਓ।
ਸਾਨੂੰ ਵਾਪਸੀ ਕਰੋ, ਨਵੇਂ ਲੈ ਜਾਓ, ਤੁਹਾਨੂੰ ਟੈਨਸ਼ਨ ਪੈਣ ਨਹੀਂ ਦਿੰਦਾ। ਚੱਕੋ ਜੀ, ਆਹ ਚੱਕੋ ਭਾਜੀ।
ਇੱਕ ਰੁਪਈਏ ਦਾ ਵੀ ਘਾਟਾ ਨਹੀਂ, ਇੱਕ ਰੁਪਈਏ ਦਾ। ਪੂਰੇ ਇੰਡੀਆ 'ਚ ਹੋਲਸੇਲਰਾਂ ਕੋਲ ਚਲ ਜਾਓ, ਕਿਸੇ ਨੇ ਇਹ ਗਾਰੰਟੀਆਂ ਤੁਹਾਨੂੰ ਨਹੀਂ ਦੇਣੀਆਂ।
ਮੈਂ ਕਹਿੰਦਾ ਪੂਰਾ ਬਾਜ਼ਾਰ ਘੁੰਮ ਲੈਣਾ, ਚਾਰ ਹਜ਼ਾਰ ਤੋਂ ਘੱਟ ਕੋਈ ਨਹੀਂ ਦਊ। ਸਲਵਾਰ ਤੇ ਪਰ ਔਰਗੈਂਜਾ ਦਾ ਦੁਪੱਟਾ ਭਾਜੀ ਪੰਦਰਾਂ ਸੌ ਦੇ ਰੰਗ ਵੀ ਦੋ ਦਾਂਗਾ।
ਇਹਦਾ ਛੱਡਣ ਵਾਲਾ ਹੈ ਹੀ ਨਹੀਂ,
ਆ ਲਓ ਨਾ ਪੱਚੀ ਸੌ ਨਾ ਤਿੰਨ ਹਜ਼ਾਰ, ਪੰਦਰਾਂ ਸੌ ਰੁਪਏ। ਲੁੱਕ ਦੇਖੋ ਬਣੀ ਹੋਈ ਤੇ ਦੁਪੱਟਾ ਦੇਖੋ ਹਾਈ ਕਲਾਸ।
ਮਿਰਰ ਵਰਕ ਨਾਲ ਹੀ।
ਮੈਂ ਕਿਹਾ ਭਾਜੀ ਇੰਨਾ ਹੈਵੀ ਸੂਟ ਬਾਜ਼ਾਰ 'ਚ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ। ਆ ਲਓ ਬਾਬੇ ਦੀ ਹੱਟੀ ਤੇ ਭਾਜੀ ਪੰਦਰਾਂ ਸੌ ਰੁਪਏ 'ਚ ਲੈ ਜਾਓ।
ਚਲੋ ਜੀ, ਬਾਬੇ ਦੀ ਹੱਟੀ ਨੇ ਸੂਟਾਂ ਦੇ ਰੇਟਾਂ 'ਚ ਪਟਾਕੇ ਪਾਤਿਆ। ਦੀਵਾਲੀ ਤੋਂ ਪਹਿਲਾਂ ਹੀ ਤਾੜ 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 ਹੋਣ ਲੱਗ ਪਈ ਆ। ਵੱਡੇ ਵੱਡੇ ਹੋਲਸੇਲਰ, ਫੈਕਟਰੀਆਂ ਵਾਲੇ, ਸ਼ੋਰੂਮਾਂ ਵਾਲੇ, ਮਿੱਲਾਂ ਵਾਲੇ ਸੋਚਾਂ 'ਚ ਪਾ ਤੇ ਬਾਬਾ ਕਰੀ ਕੀ ਜਾਂਦਾ। ਪਰ ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਹਾਡੀ ਲੁੱਟ ਹੁੰਦੀ ਆ, ਉਹ ਜਮਾ ਖਤਮ ਕਰਤੀ ਬਾਬੇ ਦੀ ਹੱਟੀ ਨੇ। ਕਹਿੰਦੇ ਕੋਈ ਸੂਟ ਤੁਸੀਂ ਲੈਂਦੇ ਸੀ ਬਾਜ਼ਾਰ ਜਾ ਕੇ ਪੰਜ ਹਜ਼ਾਰ ਦਾ, ਕੋਈ ਲੈਂਦੇ ਸੀ ਚਾਰ ਹਜ਼ਾਰ ਦਾ, ਬਾਬਾ ਦੇ ਰਿਹਾ ਪੰਦਰਾਂ ਪੰਦਰਾਂ ਸੌ 'ਚ। ਤਾਜਬਰੀ ਵਾਲੇ ਸੂਟ ਪੰਜ ਪੰਜ ਹਜ਼ਾਰ ਵਾਲੇ, ਚਾਰ ਚਾਰ ਹਜ਼ਾਰ ਵਾਲੇ ਪੰਦਰਾਂ ਪੰਦਰਾਂ ਸੌ 'ਚ ਕਰਤੇ। ਹਜ਼ਾਰ ਹਜ਼ਾਰ ਵਾਲੇ ਸੂਟ ਸਾਢੇ ਚਾਰ ਸੌ 'ਚ, ਪੰਜ ਪੰਜ ਸੌ ਵਾਲੇ ਦੋ ਦੋ ਸੌ 'ਚ। ਕਹਿੰਦੇ ਸਾਰਾ ਬਾਜ਼ਾਰ ਹਿੱਲ ਗਿਆ, ਸ਼ੋਰੂਮ ਵਾਲੇ ਹਿੱਲ ਗਏ, ਫੈਕਟਰੀਆਂ ਵਾਲੇ ਹਿੱਲ ਗਏ, ਹੋਲਸੇਲਰ ਹਿੱਲ ਗਏ। ਕਰ ਕੀ ਰਹੇ ਹੋ ਤੁਸੀਂ?
ਭਾਜੀ ਮੈਂ ਇੱਕ ਗੱਲ ਦੱਸਾਂ, ਆਹ ਸਾਡੇ ਮਹਾਰਾਜ ਨੇ ਗਿਆਰਵੀਂ ਸੱਚੀ ਸਰਕਾਰ, ਜਿਨ੍ਹਾਂ ਨੇ ਬਾਰਾਂ ਬਾਰਾਂ ਸਾਲ ਦੇ ਨਾ ਡੁੱਬੇ ਧਾਰੇ ਆ, ਤੇ ਇਹਨਾਂ ਦਾ ਆਪਾਂ ਨਾ ਓਟ ਆਸਰਾ ਲੈ ਕੇ ਅੱਜ ਰੇਟਾਂ ਦੀਆਂ ਚੀਕਾਂ ਹੀ ਕਢਾਉਣ ਲੱਗੇ ਆ।
ਹਾਂਜੀ,
ਔਰ ਬਾਬੇ ਹੱਟੀਏ ਇਹਨਾਂ ਦੇ ਨਾਂ ਤੇ, ਸਾਡੀ ਸਰਕਾਰਾਂ ਦੇ ਨਾਂ ਤੇ ਇੱਥੇ ਪੈਸਾ ਕਮਾਉਣ ਦਾ ਕੰਮ ਹੀ ਕੋਈ ਨਹੀਂ।
ਪਰ ਚੀਕਾਂ ਹੋਲਸੇਲ ਨਿਕਲ ਜਾਂਦੀਆਂ, ਫੈਕਟਰੀਆਂ ਨਿਕਲ ਜਾਂਦੀਆਂ।
ਭਾਜੀ ਮੈਂ ਦੱਸ ਰਿਹਾ ਨਾ ਵੀ ਚੀਕਾਂ ਹੀ ਕਢਾਉਣੀਆਂ ਨੇ। ਹੁਣ ਰੇਟ ਉਹ ਦੇਣ ਲੱਗਾ। ਆ ਜਿਹੜਾ ਰਾਸ਼ਨ ਆ ਭਾਜੀ, ਇਹ ਗਵਾਹੀ ਇਸ ਗੱਲ ਦੀ ਵੀ ਬਾਬੇ ਹੱਟੀ ਸਸਤੀ ਹੈ। ਕੀ ਹੈ? ਸਸਤੀ ਹੈ।
ਇਕੱਤੀ ਅਗਸਤ ਤੱਕ ਦੇਣਾ ਪੈਣਾ, ਇਕੱਤੀ ਅਗਸਤ ਤੱਕ।
ਮੈਂ ਕਿਹਾ ਇਕੱਤੀ ਅਗਸਤ ਤੱਕ ਮੈਂ ਤੁਹਾਨੂੰ ਨਾ ਐਦਾਂ ਦੇ ਸੌਦੇ ਆ ਜਿਹੜੇ ਬਾਜ਼ਾਰਾਂ 'ਚ ਪੰਜ ਸੌ ਛੇ ਸੌ ਰੁਪਏ ਦਿੰਦੇ ਆ, ਮੈਂ ਹੁਣੇ ਤੁਹਾਡੇ ਸਾਹਮਣੇ ਦੋ ਸੌ ਰੁਪਏ ਦੇਣ ਲੱਗਾ।
ਹਾਂਜੀ,
ਇੱਕ ਇੱਕ ਆਰਟੀਕਲ ਧਮਾਕੇ ਨਾਲ ਪਾਉਣ ਲੱਗਾ, ਤੁਸੀਂ ਦੇਖੀ ਚੱਲੋ।
ਆਹ ਸੂਟ ਦੋ ਸੌ ਚ ਦੇ ਦੂੰਗਾ ਤੁਸੀਂ।
ਆ ਮੈਂ ਦੇਣ ਲੱਗਾ ਭਾਜੀ, ਆ ਦੇਖ ਲਓ,
ਆਹ ਦੇਖ ਲਓ, ਪੰਜ ਪੰਜ ਸੌ ਛੇ ਛੇ ਸੌ ਦੇ ਸੂਟ ਤੁਸੀਂ ਲੈਂਦੇ ਹੋ ਸ਼ੋਰੂਮਾਂ 'ਚ, ਬਾਬੇ ਦੀ ਹੱਟੀ ਦੋ ਸੌ ਰੁਪਏ ਦੇ ਰਹੀ ਆ।
ਆਹ ਦੇਖੋ ਭਾਜੀ ਪੀਸ, ਪੂਰੇ ਪੰਜਾਬ ਦਾ ਧਮਾਕਾ। ਆਹ ਸੂਟ ਕਰੇਬ ਦਾ, ਚੁੰਨੀ ਨਾਲ ਕਢਾਈ ਔਰਗੈਂਜ਼ਾ ਦੀ, ਇਹ ਵੀ ਮੈਂ ਦੇਣ ਲੱਗਾ ਦੋ ਸੌ ਰੁਪਏ। ਰੇਟਾਂ ਦੀਆਂ ਪਟਾਕੇ ਪਾਉਣ ਲੱਗਾ ਅੱਜ।
ਬਾਜ਼ਾਰਾਂ 'ਚ ਹੁੰਦੀ ਲੁੱਟ ਬਾਬੇ ਦੀ ਹੱਟੀ ਨੇ ਕਰਤੀ ਖਤਮ, ਇਸ ਕਰਕੇ ਲੋਕ ਆ ਗਏ।
ਲਿਆ ਵੀ
ਵੀਡੀਓ ਐਂਡ ਤੱਕ ਦੇਖ ਲਿਓ, ਵੱਡੇ ਫਾਇਦੇ ਕਰ ਦੇਣੇ ਆ। ਆਹ ਤੁਸੀਂ ਚੈੱਕ ਕਰ ਲਓ, ਜਿਹੜੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਵੱਡੇ ਫਾਇਦੇ ਕਰ ਰਹੇ ਅੱਜ
ਭਾਜੀ ਧਮਾਕੇ ਕਰਨ ਲੱਗਾ ਆ। ਆਹ ਦੇਖੋ ਭਾਜੀ ਪੀਸ, ਆਹ ਕਢਾਈਆਂ ਵਾਲੇ ਬਰੋਕਟ ਦੇ ਸੋਨਾ ਚਾਂਦੀ ਵਾਲਾ ਸੂਟ, ਪੂਰੇ ਪੰਜਾਬ ਦਾ ਧਮਾਕਾ। ਐਤਵਾਰ ਤੱਕ ਸੇਲ ਹੈ, ਇਕੱਤੀ ਅਗਸਤ ਤੱਕ।
ਅਗਸਤ ਤੱਕ।
ਚੱਕੋ ਦੋ ਸੌ ਰੁਪਏ ਭਾਜੀ,
ਆਹ ਦੇਖੋ, ਜਿੰਨਾ ਵੀ ਕੱਪੜਾ ਆ ਰਿਹਾ ਸਾਰਿਆਂ ਨੂੰ ਦੇਈ ਜਾਂਦੇ ਆ, ਦੋ ਦੋ ਸੌ ਚ ਸੂਟ ਆ। ਬਾਰ-ਬਾਰ ਦੱਸ ਰਹੇ ਆ, ਜਿਹਨੇ ਚੱਕ ਲਿਆ ਉਹਦਾ ਹੀ ਕੱਪੜਾ ਬਾਅਦ ਦੇ ਵਿੱਚ ਨਾ ਕਿਹੋ।
ਆਹ ਚੱਕੋ ਦੋ ਸੌ ਰੁਪਏ ਭਾਜੀ, ਦੋ ਸੌ ਰੁਪਏ।
ਚਾਹੇ ਕੋਈ ਇੱਕ ਸੂਟ ਲੈ ਜਾਵੇ, ਚਾਹੇ ਪੰਜ ਲੈ ਜਾਵੇ, ਚਾਹੇ ਲੈ ਜਾਵੇ ਦਸ।
ਮੈਂ ਕਿਹਾ ਢੇਰਾਂ ਦੇ ਢੇਰ ਬਾਬੇ ਦੀ ਹੱਟੀ। ਆਹ ਚੱਕੋ ਭਾਜੀ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਆਹ ਦੇਖੋ ਕਿੰਨੇ ਸੋਹਣੇ ਹੈਵੀ।
ਨੇਰੀਆਂ ਬੰਦੀਆਂ, ਲਫਾਫਿਆਂ ਦਾ ਲਫਾਫੇ ਭਰ ਦੇਣੇ ਆ। ਤੇ ਆਪਾਂ ਵੱਡਾ ਫੇਰਾ ਕਰਨ ਜਾ ਰਹੇ ਆ ਭਾਜੀ ਅੱਜ। ਪੰਜ ਪੰਜ ਹਜ਼ਾਰਾਂ ਦਾ ਸੂਟ ਪੰਦਰਾਂ ਸੌ ਵੀ ਦਾਂਗੇ, ਉਹ ਵੀ ਇਸੇ ਵੀਡੀਓ 'ਚ ਦਿਖਾਵਾਂਗੇ। ਰੇਟ ਕੋਈ ਨਹੀਂ ਦੇ ਸਕਦਾ,
ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ, ਰੀਸੇਲ, ਕੱਪੜਾ ਨਾ ਵਿਕਿਆ, ਕੱਪੜਾ ਨਾ ਵਿਕਿਆ ਤਾਂ
ਵੱਡੀ ਆਫਰ। ਜੇ ਉਹਨਾਂ ਦਾ ਕੱਪੜਾ ਨਾ ਵਿਕਿਆ ਤਾਂ ਮੈਂ ਵਾਪਸੀ ਲੈਣ ਨੂੰ ਤਿਆਰ ਆ, ਠੀਕ ਹੈ, ਪਰ ਕਿਸੇ ਨੂੰ ਘਾਟਾ ਨਹੀਂ ਪੈਣ ਦਾਂਗਾ, ਕਿਸੇ ਦੇ ਚਿਹਰੇ ਤੋਂ ਸਮਾਈਲ ਨਹੀਂ ਗਾਇਬ ਹੋਊਗੀ। ਜਿੰਨਾ ਲੈ ਕੇ ਨਾ ਲੈ ਕੇ ਜਾਓ, ਜਿਹੜਾ ਨਾ ਵਿਕੇ ਵਾਪਸ ਅਸੀਂ ਲਾਂਗੇ, ਤੁਹਾਨੂੰ ਘਾਟਾ ਨਹੀਂ ਪੈਂਦਾ। ਉਹ ਪਾੜਾ ਸਿਲਕ ਦਾ ਸੂਟ ਪੰਜ ਮੀਟਰ ਚੁੰਨੀ ਨਾਲ ਫੁੱਲ ਪਿਓਰ, ਉਹ ਪਾੜਾ ਢਾਈ ਸੌ ਰੁਪਏ ਲੋ।
ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਛੇ ਛੇ ਸੱਤ ਸੱਤ ਸੌ ਦੇ ਸੂਟ ਆ, ਬਾਬੇ ਦੀ ਹੱਟੀ ਨੇ ਢਾਈ ਢਾਈ ਸੌ ਚ ਕਰਦੇ, ਪੰਜ ਸੌ ਦੇ ਦੋ ਦੇ ਰਹੇ ਆ। ਛੇਤੀ ਆ ਜਾਓ, ਚਾਹੇ ਦੁਕਾਨਦਾਰ, ਰੀਸੇਲਰ, ਹੋਲਸੇਲਰ ਤਾਂ ਹੈਗਾ ਤੁਸੀਂ, ਪਰ ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵਿੱਚ ਦਾ ਕੱਪੜਾ ਲੈਣਾ, ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਸੋਲਾਂ ਹਜ਼ਾਰ ਚ, ਇੱਕ ਲੱਖ ਵਾਲਾ ਕੱਪੜਾ ਤੀਹ ਪੈਂਤੀ ਹਜ਼ਾਰ ਦੇ ਕੇ ਵੇਚ।
ਆਹ ਦੇਖੋ ਪਿਓਰ ਲੈਸਾਂ ਲੱਗੇ, ਪਿਓਰ ਕੈਮਰਿਕ ਦੇ ਲੈਸਾਂ ਵਾਲੇ ਸੂਟ, ਜਿਹੜੇ ਬਾਜ਼ਾਰਾਂ 'ਚ ਅੱਠ ਸੌ ਨੌ ਸੌ ਰੁਪਏ ਦਿੰਦੇ ਬਾਬੇ ਦੀ ਹੱਟੀ ਤੇ ਵੱਡੇ ਫੇਰੇ। ਆਹ ਸੂਟ ਨਾ ਅੱਠ ਸੌ ਨਾ ਨੌ ਸੌ, ਸੱਤ ਸੌ ਦੇ ਦੋ ਕਰਦੇ। ਚੱਕੋ,
ਆਹ ਦੇਖੋ, ਜਿਹੜਾ ਬਾਜ਼ਾਰ 'ਚ ਅੱਠ ਅੱਠ ਸੌ ਦਾ ਸੂਟ ਬਾਬੇ ਦੀ ਹੱਟੀ ਨੇ ਸਾਢੇ ਤਿੰਨ ਸੌ ਚ ਕਰਤਾ, ਸੱਤ ਸੌ ਦੇ ਦੋ। ਬਾਰ-ਬਾਰ ਆ ਜਾਓ, ਰੰਗ ਦੇਖੋ ਕਿੰਨੇ ਪਿਆਰੇ ਆ।
ਮੈਂ ਕਹਿੰਦਾ ਕੱਪੜੇ ਦੀ ਪੂਰੀ ਗਰੰਟੀ, ਜੇ ਰੰਗ ਖਰਾਬ ਹੋ ਜਾਏ ਬੋਰਾ ਜੇ ਵਾਪਸ। ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰ ਲੈ ਜਾਓ ਬਾਬੇ ਦੀ ਹੱਟੀ ਤੇ ਵੱਡੀ ਆਫਰ।
ਚੱਕੋ, ਸਾਢੇ ਤਿੰਨ ਸੌ ਦੇ ਵਿੱਚ ਦੇ ਰਹੇ ਆ, ਨਾ ਅੱਠ ਸੌ ਨਾ ਨੌ ਸੌ, ਸਿਰਫ ਫਾਇਦੇ ਬਾਬੇ ਦੀ ਹੱਟੀ ਦੇ ਕਰਨੇ ਇਕੱਤੀ ਅਗਸਤ ਤੱਕ, ਮਤਲਬ ਸ਼ਨੀਵਾਰ ਤੇ ਐਤਵਾਰ ਦਿਨ ਰਹਿ ਗਏ ਦੋ, ਅੱਜ ਹੈਗਾ ਸ਼ੁੱਕਰਵਾਰ।
ਮੈਂ ਕਹਿੰਦਾ ਭਾਜੀ ਬਹੁਤ ਵੱਡਾ ਫਾਇਦਾ ਕਰਨ ਜਾ ਰਿਹਾ। ਆ ਲੋ ਪਿਓਰ ਕੈਮਰਿਕ ਜਿਹੜੀ ਹਜ਼ਾਰ ਹਜ਼ਾਰ ਰੁਪਏ ਦੁਕਾਨਦਾਰ ਪਿਓਰ।
ਹਾਂਜੀ,
ਆਹ ਦੇਖੋ ਪੀਸ, ਆਹ ਵੀ ਦੇਖੋ ਸਾਢੇ ਤਿੰਨ ਸੌ ਦਾ ਸੂਟ,
ਲਓ ਆਹ ਤੁਸੀਂ ਚੈੱਕ ਕਰ ਲਓ ਕਿੰਨਾ ਕਢਾਈ ਕਢੂਈ ਕੱਢੀ ਆ, ਪ੍ਰੋਪਰ ਵਰਕ। ਸੱਤ ਅੱਠ ਸੌ ਵਾਲਾ ਸੂਟ ਸਾਢੇ ਤਿੰਨ ਸੌ ਚ।
ਸਾਢੇ ਤਿੰਨ ਸੌ ਰੁਪਏ ਦੇ ਵਿੱਚ ਪੂਰੇ ਪੰਜਾਬ ਦੇ ਰੇਟਾਂ ਦਾ ਚੈਲੰਜ, ਧਮਾਕੇਦਾਰ ਚੀਜ਼ਾਂ। ਡਿਜੀਟਲ ਪ੍ਰਿੰਟ ਸੂਟ ਜਿਹੜਾ ਬਾਜ਼ਾਰ 'ਚ ਸਵਾ ਸੌ ਡੇਢ ਸੌ ਰੁਪਏ ਮੀਟਰ ਮਿਲ ਰਿਹਾ, ਆ ਬਾਬੇ ਦੀ ਹੱਟੀ ਨੇ ਵੱਡੀ ਆਫਰ। ਆਹ ਚੱਕੋ ਭਾਜੀ, ਢੇਰਾਂ ਢੇਰ ਚੱਕੋ, ਤਿੰਨ ਸੌ ਰੁਪਏ ਸੂਟ ਕਰਤਾ ਪੰਜ ਮੀਟਰ,
ਓਏ ਹੋਏ ਹੋਏ, ਆਹ ਦੇਖੋ ਸੱਤ ਸੱਤ ਸੌ ਵਾਲੇ ਸੂਟ, ਅੱਠ ਅੱਠ ਸੌ ਵਾਲੇ ਸੂਟ ਤਿੰਨ ਤਿੰਨ ਸੌ ਦੇ ਵਿੱਚ। ਇਹਦੇ ਵਿੱਚ ਵੀ ਰੰਗ ਬਹੁਤ ਸਾਰੇ ਆ।
ਤਿੰਨ ਸੌ ਤਿੰਨ ਸੌ ਤਿੰਨ ਸੌ ਭਾਜੀ, ਵੱਡੇ ਫਾਇਦੇ ਬਾਬੇ ਦੀ ਹੱਟੀ ਦੇ, ਇਹੋ ਜਿਹਾ ਮੌਕਾ ਦੁਬਾਰਾ ਨਹੀਂ ਮਿਲਣਾ।
ਸੋ ਇਕੱਤੀ ਅਗਸਤ, ਬਾਰ-ਬਾਰ ਦੱਸ ਰਿਹਾ, ਇਕੱਤੀ ਅਗਸਤ, ਇਕੱਤੀ ਅਗਸਤ ਤੋਂ ਪਹਿਲਾਂ ਆ ਜਾਓ, ਲੁੱਟ ਲਓ ਮੇਲਾ।
ਆਹ ਚੱਕੀ ਚੱਲੋ।
ਅੱਧੇ ਰੇਟਾਂ ਨੂੰ ਵੀ ਘੱਟ ਕਰਤਾ ਕੱਪੜਾ, ਰੰਗ ਵੀ ਸੋਹਣੇ ਸੋਹਣੇ, ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਸਿਰਫ ਤਿੰਨ ਸੌ ਰੁਪਏ ਦੇ ਵਿੱਚ ਇਹ ਸੂਟ ਦੇ ਦੇਣੇ ਆ।
ਆਹ ਦੇਖੋ ਭਾਜੀ ਪੀਸ, ਆਹ ਲੁੱਕ ਦੇਖੋ ਤੇ ਆਹ ਦੁਪੱਟਾ ਦੇਖੋ ਫੁੱਲ ਪਿਓਰ ਦਾ, ਅੱਠ ਪਚਾਨਵੇਂ ਦਾ ਸੂਟ, ਧਮਾਕੇ ਦਾ ਰੇਟ ਚੱਕੋ ਪੰਜ ਸੌ ਰੁਪਏ।
ਹਾਂਜੀ, ਆ ਤੁਸੀਂ ਚੈੱਕ ਕਰ ਲਓ, ਉਹ ਚੈੱਕ ਕਰ ਲਓ, ਜੇ ਬਾਰਾਂ ਸੌ ਪੰਦਰਾਂ ਸੌ ਤੋਂ ਘੱਟ ਕੋਈ ਦੇ ਜਵੇ, ਪੰਜ ਪੰਜ ਸੌ ਚ ਲੈ ਜਾਓ, ਪੰਜ ਪੰਜ ਸੌ ਚ।
ਆਹ ਲੋ ਔਰਗੈਂਜ਼ਾ ਦੇ ਸੂਟ ਵੀ ਪੰਜ ਪੰਜ ਸੌ ਰੁਪਏ। ਆਹ ਚੱਕੋ ਪੰਜ ਪੰਜ ਸੌ ਰੁਪਏ।
ਇਕੱਤੀ ਅਗਸਤ ਤੋਂ ਪਹਿਲਾਂ ਸ਼ਨੀਵਾਰ ਐਤਵਾਰ ਦੋ ਦਿਨ ਵੱਡੇ ਫਾਇਦੇ ਹੋਣੇ ਆ।
ਆਹ ਖਾਨੇ ਦੇ ਖਾਨੇ ਕਰਦੇ ਪੰਜ ਪੰਜ ਸੌ ਰੁਪਏ, ਚੱਕੋ ਭਾਜੀ ਬ੍ਰਾਂਡ ਦੇ ਪੀਸ ਪੰਜ ਪੰਜ ਸੌ ਰੁਪਏ।
ਸੋ ਸ਼ੁੱਕਰਵਾਰ ਸ਼ੁੱਕਰਵਾਰ ਸ਼ਨੀਵਾਰ ਐਤਵਾਰ ਵੱਡਾ ਮੌਕਾ ਲੈ ਜਾਓ। ਰੀਸੇਲਰੋਂ, ਦੁਕਾਨਦਾਰੋਂ, ਫੇਰੀ ਦਾ ਕੱਪੜਾ ਵੇਚਣਾ, ਚਾਹੇ ਵਿਆਹ ਸ਼ਾਹੀ ਦਾਜ ਵੀ ਦਾ ਕੱਪੜਾ, ਸਾਰਿਆਂ ਨੂੰ ਖੁੱਲਾ ਸੱਦਾ। ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ ਚ।
ਆਹ ਦੇਖੋ ਖੀਰ ਖਾਬ ਦੇ ਸੂਟ ਜਿਹੜੇ ਬ੍ਰਾਂਡ ਦੇ ਇੱਕੀ ਬਾਈ ਸੌ ਵਾਲੇ ਆ, ਇਹ ਵੀ ਵੱਡੇ ਫਾਇਦੇ ਦੇਣ ਲੱਗਾ ਸੱਤ ਸੌ ਰੁਪਏ ਕਰਤੇ ਭਾਜੀ।
ਆਹ ਦੇਖੋ, ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ, ਸੱਤ ਸੱਤ ਸੌ ਚ ਦੇ ਰਹੇ ਆ।
ਆਹ ਚੱਕੋ ਸੱਤ ਸੌ ਰੁਪਏ, ਸੱਤ ਸੱਤ ਸੌ ਰੁਪਏ ਲੈ ਜਾਓ,
ਰੰਗ ਵੀ ਬੜੇ ਸੋਹਣੇ ਸੋਹਣੇ, ਡਿਜ਼ਾਈਨ ਵੀ ਸੱਤ ਸੱਤ ਸੌ ਚ ਕਰਤੇ।
ਸੱਤ ਸੱਤ ਸੌ ਰੁਪਏ।
ਆਹ ਦੇਖੋ,
ਆਹ ਦੇਖੋ ਭਾਜੀ, ਆਹ ਸੈਲੀਬ੍ਰਿਟੀ ਸੂਟ ਪਿਓਰ ਵਿਸਕੋਸ ਦੇ ਦੁਪੱਟੇ ਫੁੱਲ ਪਿਓਰ ਦੇ ਫੋਟੋਆਂ ਵਾਲੇ ਆਰਟੀਕਲ, ਚੱਕੋ ਪੰਜ ਪੰਜ ਸੌ ਰੁਪਏ। ਜਿਹੜਾ ਕੱਪੜਾ ਨਾ ਵਿਕੇ ਅਸੀਂ ਵਾਪਸੀ ਵੀ ਲਾਂਗੇ, ਘਾਟਾ ਨਹੀਂ ਪੈਣ ਦਿੰਦੇ, ਸੇਲ 'ਚ ਕੱਪੜਾ ਲੈ ਜਾਓ।
ਆਹ ਲਓ।
ਆਹ ਚੱਕੋ ਪੰਜ ਪੰਜ ਸੌ ਰੁਪਏ।
ਦੇਖੋ, ਇੱਕ ਗੱਲ ਦੀ ਗਾਰੰਟੀ ਦਿੰਦੇ ਆ,
ਵੱਡੀਆਂ ਆਫਰਾਂ, ਵੱਡੇ ਚੈਲੰਜ ਕਿਸੇ ਗੱਲ ਤੋਂ ਕਰ ਰਹੇ ਹਾਂ, ਕਿਉਂਕਿ ਮਿਲਣਾ ਤੋਂ ਡਾਇਰੈਕਟ ਕੰਮ ਕਰਦੇ ਆ। ਪੰਜ ਪੰਜ ਸੌ ਰੁਪਏ
ਨਾਲ ਦਾ ਜੰਮਿਆ ਭੈਣ ਭਰਾ ਨਹੀਂ ਕੋਈ ਸਾਥ ਦਿੰਦਾ ਜਿੰਨਾ ਬਾਬੇ ਦੇ ਨੇ ਜ਼ਿੰਮੇਵਾਰੀ ਚੱਕ ਲਈ ਆ। ਕੱਪੜਾ ਜਿੰਨਾ ਮਰਜ਼ੀ ਲੈ ਜਾਓ, ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਹੀ ਤੁਹਾਡਾ, ਨਹੀਂ ਵਿਕਿਆ ਤਾਂ ਸਾਨੂੰ ਵਾਪਸ ਦੇ ਕੇ ਨਵਾਂ ਲੈ ਜਾਓ।
ਸਾਨੂੰ ਵਾਪਸੀ ਕਰੋ, ਨਵੇਂ ਲੈ ਜਾਓ, ਤੁਹਾਨੂੰ ਟੈਨਸ਼ਨ ਪੈਣ ਨਹੀਂ ਦਿੰਦਾ। ਚੱਕੋ ਜੀ, ਆਹ ਚੱਕੋ ਭਾਜੀ।
ਇੱਕ ਰੁਪਈਏ ਦਾ ਵੀ ਘਾਟਾ ਨਹੀਂ, ਇੱਕ ਰੁਪਈਏ ਦਾ। ਪੂਰੇ ਇੰਡੀਆ 'ਚ ਹੋਲਸੇਲਰਾਂ ਕੋਲ ਚੱਲ ਜਾਓ, ਕਿਸੇ ਨੇ ਇਹ ਗਾਰੰਟੀਆਂ ਤੁਹਾਨੂੰ ਨਹੀਂ ਦੇਣੀਆਂ।
ਆਹ ਲਓ ਭਾਜੀ ਪਿਓਰ ਵਿਸਕੋਸ ਦੇ ਸੂਟ ਸਾਢੇ ਚਾਰ ਸੌ ਰੁਪਏ ਕਰਤੇ ਜੇ, ਲੈ ਜਾਓ, ਲੈ ਜਾਓ ਸਾਢੇ ਚਾਰ ਸੌ ਰੁਪਏ। ਆਹ ਲਓ ਪਿਓਰ ਬ੍ਰਾਂਡ ਡਿਜੀਟਲ ਤੇਰਾਂ ਪਚਾਨਵੇਂ ਦਾ ਸੂਟ ਛੇ ਸੌ ਰੁਪਏ ਕਰਤਾ ਆ।
ਆਹ ਦੇਖੋ, ਛੇ ਛੇ ਸੌ 'ਚ ਲੈ ਜਾਓ,
ਆਹ ਚੱਕੋ ਛੇ ਸੌ ਰੁਪਏ। ਆਹ ਲਓ ਸਾਢੇ ਚਾਰ ਸੌ ਰੁਪਏ। ਆਹ ਲਓ ਹੈਵੀ ਬ੍ਰਾਂਡਡ ਪੀਸ ਛੇ ਛੇ ਸੌ ਰੁਪਏ, ਇੱਕ ਤੋਂ ਇੱਕ ਧਮਾਕਾ ਛੇ ਛੇ ਸੌ ਰੁਪਏ। ਆਹ ਲਓ,
ਕੋਈ ਬਾਰਾਂ ਸੌ ਦਾ, ਕੋਈ ਪੰਦਰਾਂ ਸੌ ਦਾ, ਪਰ ਅਸੀਂ ਛੇ ਸੌ ਹੀ ਦੇ ਰਹੇ ਹਾਂ।
ਉਹ ਮੈਂ ਕਿਹਾ ਭਾਜੀ ਇਸ ਪੀਸ ਆ ਤੁਹਾਨੂੰ ਖੋਲ ਕੇ ਦਿਖਾਣਾ, ਚੀਜ਼ ਦੇਖੋ ਬਣੀ ਹੋਈ, ਆਹ ਦੇਖੋ ਕੰਮ ਕੀਤਾ ਹੋਇਆ, ਇਹ ਓਰੀਜਨਲ ਪੀਸ ਨੇ ਬ੍ਰਾਂਡ ਦੇ, ਦੁਪੱਟੇ ਨਾਲ ਫੁੱਲ ਢਾਈ ਢਾਈ ਮੀਟਰ, ਕੱਪੜਾ ਪੰਜ ਮੀਟਰ, ਤੇ ਮੈਂ ਰੇਟ ਕਰਤਾ ਛੇ ਸੌ ਰੁਪਏ ਨਾਲ ਤੇਰਾਂ ਸੌ ਨਾਲ ਪੰਦਰਾਂ ਸੌ ਮੈਂ ਕਹਿੰਦਾ ਪੂਰੇ ਪੰਜਾਬ ਦਾ ਧਮਾਕਾ, ਚੱਕੋ ਛੇ ਸੌ ਰੁਪਏ।
ਹਾਂਜੀ, ਬਸ ਲੈ ਜਾਓ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਦਿਨ ਰਹਿ ਗਿਆ ਦੋ ਇਕੱਤੀ ਅਗਸਤ ਤੱਕ, ਲੈ ਜਾਓ ਕੱਪੜਾ, ਐਦੂ ਬਾਅਦ ਚ ਰੇਟ ਨਹੀਂ ਮਿਲਣੇ।
ਆ ਲਓ ਪੰਜ ਸੌ ਰੁਪਏ। ਆ ਲੋ ਭਾਜੀ, ਹੁਣ ਮੈਂ ਤੁਹਾਨੂੰ ਚੀਜ਼ਾਂ ਉਹ ਦਿਖਾਉਣ ਲੱਗਾ ਜਿਹੜੀਆਂ ਪੰਜਾਬ 'ਚ ਦੁਕਾਨਦਾਰ ਪੂਰੀ ਲੁੱਟ ਕਰਾ ਰਹੇ ਰੇਟਾਂ ਦੀ, ਭੈਣਾਂ ਭਰਾਵਾਂ ਦੇ ਪੈਸੇ ਦੀ।
ਹਾਂਜੀ।
ਆ ਇਦਾਂ ਦੇ ਜਿਹੜੇ ਪੀਸ ਨੇ ਹੈਵੀ, ਆ ਕੰਮ ਦੇਖੋ ਸਲਵਾਰ ਦਾ ਤਿੰਨ ਮੀਟਰ, ਸ਼ਰਟ ਦਾ ਕੰਮ ਦੇਖੋ ਕਿੰਨਾ ਹੈਵੀ, ਆ ਦੁਪੱਟਾ ਦੇਖੋ ਨਾਲ।
ਹਾਂ
ਬਾਜ਼ਾਰ 'ਚ ਇਹੀ ਪੀਸ ਪੈਂਤੀ ਸੌ ਚਾਰ ਹਜ਼ਾਰ ਡੰਮੀ ਦਾ ਲਾ ਕੇ ਆਪਾਂ ਦੇਣਾ ਪੰਦਰਾਂ ਸੌ ਰੁਪਏ ਦਾ।
ਹਾਂਜੀ। ਦੇਖੋ ਪੂਰੇ ਪੰਜਾਬ 'ਚ ਚੈਲੰਜ ਆ, ਆ ਸੂਟ ਚੈੱਕ ਕਰ ਲਓ, ਫੋਟੋ ਖਿੱਚ ਲਓ, ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਨਹੀਂ।
ਇੱਕ ਅੱਧਾ ਸੂਟ ਨਹੀਂ ਭਾਜੀ, ਆ ਦੇਖੋ,
ਬਾਬੇ ਦੀ ਹੱਟੀ ਨੇ ਪੰਦਰਾਂ ਸੌ 'ਚ ਕਰਤਾ ਸੂਟ ਇਹ।
ਆਹ ਦੇਖ ਲਓ ਭਾਜੀ, ਵੱਡੇ ਫਾਇਦੇ ਤੁਸੀਂ ਲੈਣੇ ਆ। ਤੁਸੀਂ ਪੰਜਾਬ ਦੇ ਕਿਸੇ ਕੋਨੇ ਤੋਂ ਆ ਰਹੇ ਹੋ, ਪੰਜਾਬ ਦੇ ਬਾਹਰੋਂ ਆ ਰਹੇ ਹੋ, ਬਠਿੰਡੇ ਤੋਂ, ਹਰਿਆਣੇ ਤੋਂ, ਸਰਸੇ ਤੋਂ, ਹਨੂੰਮਾਨਗੜ੍ਹ ਤੋਂ, ਜੰਮੂ ਤੋਂ, ਐਦਾਂ ਦੇ ਪੀਸ ਮੈਂ ਪੰਦਰਾਂ ਸੌ ਦਾ ਚੈਲੰਜ ਕਰ ਰਿਹਾ, ਨਾਲ ਨਾਲ ਦੇ ਰਿਹਾ। ਇਹ ਗੱਲਾਂ 'ਚ ਨਹੀਂ, ਦੋ ਸੌ ਸੱਤਰ ਡਿਜ਼ਾਈਨ ਆਪਣੇ ਕੋਲ ਤੇ ਵੈਰਾਈਟੀ ਮੈਂ ਤੁਹਾਨੂੰ ਦਿਖਾਵਾਂਗਾ, ਰੂਹ ਖੁਸ਼ ਹੋ ਜਾਏਗੀ। ਆਹ ਦੇਖੋ ਪੀਸ ਜਿਹੜਾ ਬਾਜ਼ਾਰ 'ਚ ਚਾਰ ਹਜ਼ਾਰ ਤੋਂ ਘੱਟ ਡੰਮੀ ਦਾ ਨਹੀਂ ਲੱਗਾ ਮਿਲਦਾ। ਆਪਾਂ ਆਪਣੀਆਂ ਭੈਣਾਂ ਲਈ ਇੱਕ ਇੱਕ ਸੂਟ ਦਾ ਧਮਾਕਾ। ਆਹ ਦੇਖੋ ਪੀਸ ਬਣਿਆ ਹੋਇਆ, ਆਹ ਦੇਖੋ ਦੁਪੱਟੇ।
ਹਾਂਜੀ ਜੀ।
ਮੈਂ ਕਹਿੰਦਾ ਕਿਸੇ ਸ਼ਹਿਰ 'ਚ ਚਲੇ ਜਾਓ, ਜੇ ਫਾਇਦਾ ਲੈਣਾ ਤਾਂ ਆਪਣੇ ਭਰਾ ਦੀ ਦੁਕਾਨ ਤੇ ਆ ਜਾਓ। ਆਹ ਲਓ ਪੰਦਰਾਂ ਸੌ 'ਚ ਮੈਂ ਦੇਤਾ ਜੀ।
ਸੋ ਤੁਸੀਂ ਦੇਖੋ ਨਾਲ ਦੀ ਨਾਲ ਦੇਈ ਜਾਂਦੇ, ਜਿਹਨੇ ਵਿਆਹ ਸ਼ਾਹੀ ਦਾਜ ਵੀ ਦੇ ਕੱਪੜਾ ਨਾ, ਮੈਂ ਬਾਰ-ਬਾਰ ਕਹਿੰਦਾ ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ 'ਚ ਲੈ ਜਾਓ ਇੱਥੋਂ ਆ ਕੇ।
ਆਹ ਦੇਖੋ ਪੀਸ, ਆਹ ਸ਼ਰਟ ਦੇਖੋ, ਆਹ ਲਓ ਸਲਵਾਰ ਦੇ ਪੌਂਚੇ ਹੈਵੀ ਹੈਂਡ ਵਰਕ ਨਾਲ, ਐਦਾਂ ਦਾ ਦੁਪੱਟਾ। ਮੈਂ ਕਹਿੰਦਾ ਕਢਾਈ ਕਰਾਉਣ ਵਾਲੇ ਕਾਰੀਗਰ ਕੋਲ ਚਲੇ ਜਾਓ ਤਾਂ ਦੋ ਹਜ਼ਾਰ ਕਢਾਈ ਦਾ ਲੈਂਦਾ, ਮੈਂ ਪੰਦਰਾਂ ਸੌ ਸੂਟ ਦੇ ਦਿੱਤਾ ਜੀ।
ਸੋ ਆਹ ਵੀ ਪੰਦਰਾਂ ਸੌ ਦੇ ਵਿੱਚ ਕਰਤਾ। ਜਿਹਨੇ ਹੈਵੀ ਦਾਜ ਬਣਾਉਣੀ ਆ, ਤੁਸੀਂ ਬਾਜ਼ਾਰ 'ਚ ਆ ਕੇ ਤਾਂ ਲੱਖ ਰੁਪਇਆ ਖਰਚਣਾ, ਇੱਥੇ ਤੀਹ ਪੈਂਤੀ ਹਜ਼ਾਰ ਸਾਡਾ ਕੱਪੜਾ ਬਣਦਾ। ਇਸ ਲਈ ਕਹਿੰਦੇ ਆ ਜਾਓ ਤੇ ਫਾਇਦੇ ਤੁਹਾਡੇ ਵੱਡੇ ਆ।
ਆਹ ਦੇਖੋ ਭਾਜੀ, ਇੱਕ ਇੱਕ ਸੂਟ 'ਚ ਕਲਰ ਦੇਖੋ ਤੁਸੀਂ, ਆਹ ਚੀਜ਼ਾਂ ਦੇਖੋ, ਇਹ ਫਰੈਸ਼ ਚੀਜ਼ਾਂ ਜਿਹੜੀਆਂ ਬਾਜ਼ਾਰਾਂ 'ਚ ਲੁੱਟ ਹੋ ਰਹੀ ਰੇਟਾਂ ਦੀ।
ਹਾਂਜੀ
ਆਹ ਚੱਕੋ ਪੰਦਰਾਂ ਪੰਦਰਾਂ ਸੌ ਰੁਪਏ 'ਚ। ਆਹ ਦੇਖੋ ਪਿਓਰ ਨੈਚੁਰਲ ਦਾ ਸੂਟ, ਓਏ ਹੋਏ ਹੋਏ ਹੋਏ, ਆਹ ਕੱਪੜੇ ਨੂੰ ਹੱਥ ਲਾ ਮੇਰੀ ਭੈਣ, ਕੁਆਲਿਟੀ ਚੈੱਕ ਕਰ ਇੱਕ ਵਾਰੀ, ਰੂਹ ਖੁਸ਼ ਹੋ ਜੂਗੀ ਸੂਟ ਦੇਖ ਕੇ।
ਜੀ।
ਤੇ ਐਦਾਂ ਦਾ ਪੀਸ ਆਹ ਲਓ ਦੁਪੱਟੇ ਨਾਲ। ਤੁਸੀਂ ਸਿਰਫ ਦੁਕਾਨਦਾਰ ਨੂੰ ਜਾ ਕੇ ਇਹ ਕਹਿ ਕਹਿ ਦਿੰਦੇ ਹੋ ਵਧੀਆ ਦਿਖਾ, ਨਾਲ ਹੀ ਸੂਟ ਪੰਜ ਹਜ਼ਾਰ ਦਾ ਹੋ ਜਾਂਦਾ, ਠੀਕ ਹੈ ਨਾ?
ਸੋ ਦੁਪੱਟਾ ਵੀ ਹੈਵੀ ਆ, ਘੇਰੇ ਦੇ ਕੰਮ, ਗਲੇ ਦੇ ਕੰਮ, ਕੋਈ ਤਿੰਨ ਹਜ਼ਾਰ ਨਹੀਂ, ਕੋਈ ਪੈਂਤੀ ਨਹੀਂ, ਪੰਦਰਾਂ ਸੌ ਰੁਪਏ 'ਚ ਦੇ ਦੇਣਾ ਇਹ।
ਆਹ ਦੇਖੋ ਭਾਜੀ ਪੀਸ ਜਿਹੜਾ ਬਾਜ਼ਾਰ 'ਚ ਬਾਈ ਸੌ ਪੱਚੀ ਸੌ ਮਿਲਦਾ, ਆਹ ਦੇਖੋ ਇਹਨਾਂ ਨੇ ਵੀ ਖਿੱਚ ਲਿਆ ਪੰਦਰਾਂ ਸੌ ਦਾ ਕਹਿ ਕੇ, ਪਰ ਆਪਾਂ ਪੰਦਰਾਂ ਸੌ ਦੇ ਨਾਲ ਆਪਾਂ ਹਜ਼ਾਰ ਦਾ ਦੇਣਾ ਲੈ ਜੀ।
ਲਓ ਇਹ ਤਾਂ ਲੋਟਰੀ ਲੱਗ ਗਈ, ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ ਆ ਇਹ, ਇੱਕ ਹਜ਼ਾਰ ਦਾ।
ਆਹ ਦੇਖੋ ਪੀਸ, ਇੱਕ ਇੱਕ ਸੂਟ ਜਲਵੇ ਧਮਾਕੇ ਬਾਬੇ ਦੀ ਹੱਟੀ ਦੇ ਰੇਟਾਂ ਦੇ ਪਾਤੇ ਪਟਾਕੇ, ਐਦਾਂ ਦੇ ਹੈਵੀ ਪੀਸ ਭਾਜੀ ਪੰਦਰਾਂ ਸੌ ਰੁਪਏ, ਕੋਈ ਰੇਟ ਦੇ ਹੀ ਨਹੀਂ ਸਕਦਾ।
ਹਾਂਜੀ। ਦੇਖੋ ਸੈਮੀ ਸਟਿਚ ਵਾਲੇ
ਆਹ ਦੇਖੋ ਪਿਓਰ ਕ੍ਰਸ਼ ਦੇ ਸੂਟ, ਹੈਵੀ ਕੱਚ ਵਾਲੀ ਕ੍ਰਸ਼ ਹੈ, ਪੰਦਰਾਂ ਸੌ ਰੁਪਏ ਭਾਜੀ।
ਜੀ।
ਇੱਕ ਤੋਂ ਇੱਕ ਸੌਦਾ, ਨਵੇਂ ਤੋਂ ਨਵਾਂ। ਆਹ ਸੂਟ ਬਾਜ਼ਾਰ 'ਚ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ, ਪਰ ਮੇਰੀਆਂ ਭੈਣਾਂ ਲਈ ਆਪਾਂ ਪੰਦਰਾਂ ਸੌ ਦੇ ਹੈਂਡ ਵਰਕ ਨਾਲ ਹੈਵੀ ਕਰਤਾ।
ਹੂੰ ਦੇਖੋ ਲਗਜ਼ਰੀ ਲਗਜ਼ਰੀ ਚੀਜ਼ ਆ, ਚੀਜ਼ਾਂ ਚੈੱਕ ਕਰੋ, ਡਾਇਮੰਡ ਪੀਸ ਤੁਹਾਨੂੰ ਦੇ ਰਿਹਾ ਪੰਦਰਾਂ ਸੌ ਦੇ ਵਿੱਚ।
ਆਹ ਲਓ, ਆਹ ਦੇਖੋ ਭਾਜੀ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ, ਠੀਕ ਹੈ ਜੀ।
ਹੂੰ
ਆਹ ਚੱਕੋ ਤਿੰਨ ਮੀਟਰ ਦੀ ਸਲਵਾਰ। ਆਹ ਦੇਖੋ ਸ਼ਰਟ, ਆਹ ਦੇਖੋ ਭੈਣ ਜੀ ਨੇ ਲੈ ਲਿਆ ਔਨ the spot.
ਜੀ।
ਆਹ ਦੇਖੋ ਦੁਪੱਟਾ, ਏਦਾਂ ਸੂਟ ਖੁੱਲਦਾ, ਏਦਾਂ ਹੀ ਆ ਰਿਹਾ ਪੰਦਰਾਂ ਸੌ ਦੇ ਵਿੱਚ।
ਜੀ।
ਆਹ ਲੋ ਬਾਬੇ ਦੀ ਹੱਟੀ ਤੇ। ਆਹ ਦੇਖੋ ਪੀਸ। ਪਹਿਲੀ ਗੱਲ ਭਾਜੀ, ਕੱਪੜੇ ਦੀ ਸਲਵਾਰ ਜਿਹੜੀ ਹੋਊਗੀ ਨਾ ਜੀ, ਉਹ ਹੋਊਗੀ ਨੈਚੁਰਲ ਕਰੇਪ ਦੀ। ਕੱਪੜਾ ਦੇਖੋ ਜੀ, ਕੁਆਲਿਟੀ ਹੈ ਭੈਣ ਜੀ।
ਹਾਂਜੀ।
ਆਹ ਦੇਖੋ ਸ਼ਰਟ ਭਾਜੀ, ਨਾਲ ਦੁਪੱਟਾ ਕਿਤੇ ਬੱਲੇ ਬੱਲੇ ਕਰਾਉਂਦਾ ਦੁਪੱਟਾ ਇਹ। ਆਹ ਲੋ, ਬਾਜ਼ਾਰਾਂ 'ਚ ਜਾ ਕੇ ਨਾ ਲੁੱਟ ਕਰਾਓ, ਬਾਬੇ ਰੇਟ ਦੇ ਉਹ ਪੰਦਰਾਂ ਸੌ 'ਚ ਲੈ ਜਾਓ।
ਸੋ ਦੁਪੱਟੇ ਵੀ ਨਾਲ ਹੈਵੀ ਆ, ਸੂਟ ਵੀ ਤਕੜੇ ਆ। ਆ ਵੀ ਚੈੱਕ ਕਰੋ ਤੁਸੀਂ ਪੀਸ
ਭਾਜੀ ਆ ਪੀਸ ਚੈੱਕ ਕਰੋ, ਮੈਂ ਕਹਿੰਦਾ ਰੂਹ ਪੱਕੀ ਖੁਸ਼ ਹੋਊਗੀ। ਆਹ ਕੀ ਹੋ ਰਿਹਾ, ਰੇਟਾਂ ਦੇ ਧਮਾਕੇ। ਆਹ ਪੀਸ ਦੇਖੋ ਬਣਿਆ ਹੋਇਆ, ਠੀਕ ਹੈ ਜੀ, ਇਹ ਚਲਾ ਗਿਆ ਜੀ।
ਜੀ। ਆ ਲਓ, ਇਹ ਰਹਿਣ ਆ, ਲੈ ਲਓ, ਫੜੋ
ਆਹ ਦੇਖੋ ਜਿਹੜੇ ਚਾਰ ਚਾਰ ਹਜ਼ਾਰ ਰੁਪਏ 'ਚ ਬਨਾਰਸੀ ਸੂਟ ਮਿਲਦੇ ਆ, ਆਹ ਦੇਖੋ ਇਹ ਵੀ ਆਪਾਂ ਪੰਦਰਾਂ ਸੌ 'ਚ ਕਰਤੇ ਆ।
ਜੀ।
ਇੱਕ ਤੋਂ ਇੱਕ ਆਰਟੀਕਲ ਆ। ਦੇਖੋ ਭਾਜੀ ਪੀਸ, ਆ ਚੀਜ਼ ਦੇਖੋ ਬਣੀ ਹੋਈ, ਠੀਕ ਹੈ ਜੀ।
ਹਾਂਜੀ।
ਇਹ ਦੇਖੋ ਖੁੱਲਣ ਤੋਂ ਪਹਿਲਾਂ ਉਹਨਾਂ ਨੇ ਲੈ ਲਈ ਹੈ, ਇਹਨਾਂ ਇਹਨਾਂ ਨੇ ਲੈ ਲਈ ਹੈ। ਆਹ ਪੰਦਰਾਂ ਸੌ ਦੇ ਦਿੱਤੀ ਹੈ ਭਾਜੀ। ਸੌਦੇ ਇੱਕ ਤੋਂ ਇੱਕ ਆਣਗੇ। ਆਹ ਲੋ ਜੀ, ਸੌਦੇ ਇੱਕ ਤੋਂ ਇੱਕ ਆਣਗੇ, ਦੁਪੱਟੇ ਨਾਲ ਆਣਗੇ ਤੇ ਰੇਟ ਪੰਦਰਾਂ ਸੌ। ਆਹ ਦੋ ਜੀ, ਉਹ ਭੈਣ ਜੀ ਲੈ ਲਓ।
ਸੋ ਆ ਵੀ ਚੈੱਕ ਕਰ ਲਓ, ਆਪਾਂ ਨਾਲ ਦੀ ਨਾਲ ਦੇਈ ਜਾਂਦੇ, ਇਹ ਨਹੀਂ ਵੀ ਵੀਡੀਓ ਬਣਾ ਰਹੇ ਆ ਤਾਂ ਦਿੰਦੇ ਨਹੀਂ, ਜੋ ਰੇਟ ਕਹਿ ਰਹੇ ਆ ਤਾਂ ਲੈ ਜਾਓ,
ਆਹ ਲੋ ਪਿਓਰ ਖੀਨ ਖਾਬ ਦਾ ਸੂਟ, ਮੈਂ ਕਹਿੰਦਾ ਪੂਰਾ ਬਾਜ਼ਾਰ ਘੁੰਮ ਲੈਣਾ, ਚਾਰ ਹਜ਼ਾਰ ਤੋਂ ਘੱਟ ਕੋਈ ਨਹੀਂ। ਤੂੰ ਸਲਵਾਰ ਤੇ ਪਰ ਔਰਗੈਂਜਾ ਦਾ ਦੁਪੱਟਾ ਭਾਜੀ ਪੰਦਰਾਂ ਸੌ ਚ, ਰੰਗ ਵੀ ਦੋ ਦਾਂਗਾ।
ਇਹਦਾ ਛੱਡਣ ਵਾਲਾ ਹੈ ਹੀ ਨਹੀਂ
ਆਹ ਲੋ, ਆਹ ਦੇਖੋ ਭਾਜੀ ਬਲੈਕ ਕਲਰ ਦਾ ਸੂਟ, ਤੁਸੀਂ ਕੰਮ ਦੇਖੋ ਕੀਤਾ ਇਹਦਾ, ਡਿਜ਼ਾਈਨ ਦੇਖੋ, ਦੁਪੱਟਾ ਨਾਲ ਪਿਓਰ ਨੈਚੁਰਲ ਕਰੇਪ ਤੇ, ਨਾ ਪੱਚੀ ਸੌ ਨਾ ਤਿੰਨ ਹਜ਼ਾਰ, ਪੰਦਰਾਂ ਸੌ ਰੁਪਏ।
ਜੀ। ਦੇਖੋ ਦੁਪੱਟਾ ਵੀ ਹੈਵੀ ਆ, ਸ਼ਰਾਰੇ ਕਰਾ ਲੈਣਾ, ਉਹ ਹੈਵੀ ਸੂਟ ਆ, ਪੈਂਤੀ ਸੌ, ਚਾਰ ਹਜ਼ਾਰ, ਪੰਦਰਾਂ ਸੌ ਦਾ ਦਵਾਂਗੇ ਵੀ,
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਲੁੱਕ ਦੇਖੋ ਬਣੀ ਹੋਈ ਤੇ ਦੁਪੱਟਾ ਦੇਖੋ ਹਾਈ ਕਲਾਸ।
ਮਿਰਰ ਵਰਕ ਨਾਲ ਹੀ
ਮੈਂ ਕਿਹਾ ਭਾਜੀ ਇੰਨਾ ਹੈਵੀ ਸੂਟ ਬਾਜ਼ਾਰ 'ਚ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ। ਆਹ ਲੋ ਬਾਬੇ ਦੀ ਹੱਟੀ ਤੇ ਭਾਜੀ ਪੰਦਰਾਂ ਸੌ ਰੁਪਏ 'ਚ ਲੈ ਜਾਓ।
ਜੀ।
ਆਹ ਲੋ ਪਿਓਰ ਬਨਾਰਸੀ ਬਰੋਕਰ ਦੇ ਹੈਂਡ ਵਰਕ ਵਾਲੇ ਸੂਟ ਭਾਜੀ, ਜਿਹੜੇ ਖੀਨ ਖਾਬ ਚਾਰ ਚਾਰ ਹਜ਼ਾਰ ਵਾਲੇ, ਇਹ ਵੀ ਪੰਦਰਾਂ ਸੌ ਭਾਜੀ।
ਆਹ ਦੇਖੋ, ਕੋਈ ਚਾਰ ਹਜ਼ਾਰ ਮੰਗਦਾ, ਕੋਈ ਪੈਂਤੀ ਸੌ, ਪਰ ਸਾਨੂੰ ਪੰਦਰਾਂ ਪੰਦਰਾਂ ਸੌ ਦੇ ਰਹੇ ਨੇ ਵੀ ਸੂਟ।
ਆਹ ਦੇਖੋ ਰੈੱਡ ਕਲਰ ਸਪੈਸ਼ਲ ਸੂਟ ਭਾਜੀ, ਪੀਸ ਦੀ ਲੁੱਕ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਦੁਪੱਟਾ ਨਾਲ ਪਿਓਰ ਨੈਚੁਰਲ ਕਰੇਪ ਦਾ ਸੂਟ ਭਾਜੀ ਪੰਜ ਪੰਜ ਚਾਰ ਚਾਰ ਹਜ਼ਾਰ ਰੁਪਇਆ ਦੁਕਾਨਦਾਰ ਮੂੰਹੋਂ ਮੰਗ ਰਹੇ ਆ, ਆਪਾਂ ਪੰਦਰਾਂ ਸੌ।
ਹਾਂਜੀ ਹਾਂਜੀ। ਲਓ, ਆਹ ਵੀ ਪੰਦਰਾਂ ਸੌ ਦੇ ਵਿੱਚ ਰੈੱਡ ਸੂਟ ਦੇ ਰਹੇ ਆ ਪੰਦਰਾਂ ਸੌ ਚ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਜੀ, ਇੱਕ ਤੋਂ ਇੱਕ ਸ਼ਾਨਦਾਰ ਧਮਾਕਾ। ਆਹ ਲੋ ਪੰਦਰਾਂ ਸੌ ਰੁਪਏ। ਬਾਕੀ ਨੰਬਰ ਹੈਗਾ ਜੀ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਸੇਲ ਏਦਾਂ ਹੀ ਬਰਕਰਾਰ ਜਾਰੀ ਹੈ, ਤੁਹਾਡਾ ਇੰਤਜ਼ਾਰ ਹੈ, ਆਜੋ। ਦਿਨ ਰਹਿ ਗਏ ਨੇ ਦੋ, ਸ਼ੁੱਕਰ ਤੇ ਸ਼ਨੀ ਤੇ ਐਤ, ਤਿੰਨ ਦਿਨ ਹੀ ਹੈ, ਜਲਦੀ ਕਰ ਲਓ, ਇਹੋ ਜਿਹਾ ਮੌਕਾ ਦੁਬਾਰਾ ਨਹੀਂ ਆਉਣਾ। ਜੇ ਹੈਵੀ ਸੂਟ ਪੰਦਰਾਂ ਪੰਦਰਾਂ ਸੌ ਚ ਲੈਣੇ ਆ, ਦੇਣ ਲੈਣ ਨੂੰ ਪੰਜ ਪੰਜ ਸੌ ਦੇ ਸੂਟ ਦੋ ਸੌ ਦੋ ਸੌ ਲੈਣੇ ਆ, ਆਣਾ ਪੈਣਾ ਬਾਬੇ ਰੇਟ ਤੇ।
ਨੰਬਰ ਦੁਬਾਰਾ ਦੱਸ ਰਿਹਾ, nine eight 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 zero four seven two three, Jalandhar ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਜਲਦੀ ਆ ਜਾਓ। ਸਤਿ ਸ੍ਰੀ ਅਕਾਲ ਜੀ।
ਸੋ ਤੁਸੀਂ ਉਧਰ ਚੈੱਕ ਕਰ ਲਓ, ਉਧਰੋਂ ਕੈਮਰਾ ਮਾਰ ਕੇ ਇੱਧਰ ਦਿਖਾ ਦਿਓ, ਸਾਰੀ ਦੁਕਾਨ ਭਰੀ ਪਈ ਆ, ਉੱਪਰ ਥੱਲੇ ਪੂਰਾ ਰਸ਼ ਆ, ਲੋਕ ਤਾਂ ਦੂਰੋਂ ਦੂਰੋਂ ਆ ਗਏ ਆ। ਤੁਸੀਂ ਵੀ ਆ ਜਾਓ ਬੱਸ ਅੱਡਾ ਜਲੰਧਰ, ਉਹਦੇ ਸਾਹਮਣੇ ਬਾਬੇ ਦੀ ਹੱਟੀ ਆ, ਜਿੱਥੇ ਬਹੁਤ ਵੱਡਾ ਫਾਇਦਾ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਦਾਜ ਦਾ ਕੱਪੜਾ ਸਿਰਫ ਤਿੰਨ ਦਿਨ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਲੁਟਾ ਦੇਣਾ, ਦੁਕਾਨ ਸਾਰੀ ਖਾਲੀ।
ਔਰ ਦੂਸਰੀ ਗੱਲ ਇੱਕ ਮੈਂ ਜਾਂਦਿਆਂ ਫਿਰ ਦੱਸ ਰਿਹਾ, ਇੱਥੇ ਕੋਈ ਇਦਾਂ ਦਾ ਕੰਮ ਨਹੀਂ ਵੀ ਤੁਹਾਨੂੰ ਇੱਕ ਨਾਲ ਦੇ ਚਾਰ ਸੂਟ ਲੈਣੇ ਪੈਣਗੇ, ਅੱਠ ਲੈਣੇ ਪੈਣਗੇ। ਅਸੀਂ ਵੱਡੇ ਹੋਲਸੇਲਰ ਆ, ਇਦਾਂ ਦਾ ਕੋਈ ਕੰਮ ਨਹੀਂ। ਅਸੀਂ ਆ ਤੁਹਾਡੀ ਸੇਵਾ 'ਚ, ਆਓ, ਤੁਹਾਡੀ ਦੁਕਾਨ ਹੈ, ਤੁਹਾਡਾ ਫਾਇਦਾ ਕਰਾਂਗੇ, ਇੱਕ ਰੁਪਏ ਦਾ ਲੋਸ ਨਹੀਂ ਹੁੰਦਾਂਗੇ। ਜੇ ਕੱਪੜਾ ਨਾ ਵਿਕਿਆ, ਵਾਪਸੀ ਅਸੀਂ ਲਾਂਗੇ, ਤੁਹਾਨੂੰ ਕੋਈ ਘਾਟਾ ਨਹੀਂ। ਜਲਦੀ ਆ ਜਾਓ, ਸਾਰੀ ਸਕੀਮ ਸਮਝਾਵਾਂਗੇ। ਜਿਸ ਕਿਸੇ ਭੈਣ ਭਰਾ ਨੇ ਬਾਬੇ ਦੀ ਹੱਟੀ ਦੇ ਨਾਮ ਤੇ ਕੰਮ ਕਰਨਾ ਹੈ ਤੇ ਉਹ ਸਾਡੇ ਨਾਲ ਸੰਪਰਕ ਕਰੇ, ਉਹ ਵੀ ਕਰਾ ਕੇ ਦਾਂਗੇ। ਬਾਕੀ ਸਾਡੇ ਜਾਲੀ ਪੇਜ ਬਹੁਤ ਚੱਲ ਰਹੇ ਆ, ਉਹਨਾਂ ਤੋਂ ਥੋੜਾ ਸਾਵਧਾਨ ਰਹੋ, ਕਿਉਂਕਿ ਬਾਬੇ ਦੀ ਹੱਟੀ ਇੱਕੋ ਹੀ ਦੁਕਾਨ ਆ ਹਾਲੇ, ਉਹ ਹੈ ਜਲੰਧਰ ਬੱਸ ਅੱਡੇ ਦੇ ਸਾਹਮਣੇ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।
ਸੋ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨ ਲਈ ਤੁਹਾਨੂੰ ਦਸ ਲੱਖ, ਬਾਰਾਂ ਲੱਖ, ਪੰਦਰਾਂ ਹਜ਼ਾਰ ਖਰਚਣ ਦੀ ਲੋੜ ਨਹੀਂ, ਪੰਜਾਹ ਹਜ਼ਾਰ ਲੱਖ ਲਿਆਓ, ਬਾਬੇ ਦੀ ਹੱਟੀ ਕਰੂਗੀ ਸਪੋਰਟ, ਘਰ ਬੈਠੇ ਲੱਖਾਂ ਰੁਪਈਏ ਕਮਾਓ। ਇਸ ਗੱਲ ਦੀ ਸਪੋਰਟ ਦੀ ਵੀ ਗਰੰਟੀ ਆ। ਜਿੰਨਾ ਕੱਪੜਾ ਵਿਕ ਗਿਆ ਸਾਰਾ ਤੁਹਾਡਾ, ਨਹੀਂ ਵਿਕਿਆ ਪ੍ਰੋਫਿਟ ਤੁਸੀਂ ਰੱਖ ਕੇ ਕੱਪੜਾ ਨੂੰ ਵਾਪਸ ਕਰੋ, ਵਾਪਸ ਕਰਕੇ ਫਿਰ ਨਵਾਂ ਲੈ ਜਾਓ, ਇੱਕ ਰੁਪਈਏ ਦਾ ਨੁਕਸਾਨ ਵੀ ਨਹੀਂ ਹੋਣ ਦੇਵਾਂਗੇ। ਕੈਮਰਾਮੈਨ ਪ੍ਰਵੀਨ ਬੋਬੀ ਨਾਲ ਹਰਦੀਪ ਸਿੰਘ ਤੱਗੜ, Saanjh Tv Jalandhar.